ਆ ਕੀ ਖਲਾਰਾ ਪਾ ਲਿਆ ਹੈ?
ਨਹੀਂ, ਤੁਸੀਂ ਕਹਿੰਦੇ ਹੋ ਅਹ, ਕੁੜੀਆਂ ਦੇ ਇੰਨੇ ਕੱਪੜੇ ਹੁੰਦੇ ਆ, ਤੁਹਾਡੇ ਆ ਦੇਖ ਲਓ ਹੁਣ।
ਉਹ ਪੁਰਾਣੇ ਆ, ਪਤਾ ਕਿੰਨੇ ਸਾਲ ਪੁਰਾਣੇ ਆ?
ਪੁਰਾਣੇ ਕੱਢੋ ਫਿਰ, ਉਹਨੂੰ ਕੱਢਣ ਵੀ ਨਹੀਂ ਦਿੰਦੇ।
ਕੱਢ ਦਿੰਨੇ ਆ। ਮੇਰੀ ਗੱਲ ਸੁਣ, ਨਾਲੇ ਤੂੰ ਟੀ-ਸ਼ਰਟਾਂ ਚੇਂਜ ਕਰੀ ਜਾਂਦੀ ਵੀ ਬਾਰ ਬਾਰ।
ਉਹ ਮੈਂ ਕੱਪੜੇ ਧੋ ਕੇ ਆਈ ਨਾ, ਗਿੱਲੀ ਹੋ ਗਈ ਸਾਰੀ, ਕੁੜੀ ਨੂੰ ਆਈ ਪਸੀਨੇ ਪਤਾ ਕਿੰਨੇ ਆਏ ਸੀ, ਤੁਹਾਨੂੰ ਕੀ ਪਤਾ ਕਿੱਦਾਂ ਪਸੀਨੇ ਆਉਂਦੇ ਆ।
ਏ ਗਿੱਲੀ ਹੋ ਗਈ। ਤੁਹਾਨੂੰ ਕੀ ਪਤਾ, ਸਾਰਾ ਕੰਮ ਤਾਂ ਮੈਂ ਕੀਤਾ। ਕਹਿੰਦੇ ਪੈਸਟੀਸਾਈਡ ਇਹ ਉਹ ਆ ਮਾਰੀਆਂ, ਦੀਮਕ ਮਾਰਿਆ, ਸਭ ਤੋਂ ਵੱਡਾ ਕੰਮ ਤਾਂ ਇਹ ਆ। ਇਹ ਕੀ
ਉਸ ਤੋਂ ਬਾਅਦ ਮੈਂ ਸਾਰਾ ਝਾੜੂ ਪੋਚਾ ਕੀਤਾ, ਹੁਣ ਦੁਬਾਰਾ ਕਰਨਾ ਪੈਣਾ ਰੇਤਾ। ਯਾਰ ਮੇਰੀ ਗੱਲ ਸੁਣੋ, ਸਾਰਿਆਂ ਦੇ ਤਾਂ ਹੁੰਦਾ ਜਦੋਂ ਅਲਮਾਰੀ ਸਾਫ਼ ਕਰਦੇ ਨਿੱਕਾ ਨਿੱਕਾ ਰੇਤਾ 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 ਕਿੱਦਾਂ ਹੁੰਦਾ ਅਲਮਾਰੀ 'ਚ ਹਨਾ, ਕੱਪੜਿਆਂ ਦੇ ਵਿੱਚ ਹੀ।
ਆ ਕੀ ਕਰਦੇ? ਹੂੰ ਹੂੰ ਲੋਕਾਂ ਦੇ ਫਿੱਟ ਵਾਲੀ ਅਲਮਾਰੀ ਆ, ਸਾਡੇ ਦੂਜੀ ਅਲਮਾਰੀ ਆ।
ਉਹਨਾਂ 'ਚ ਵੀ ਹੁੰਦਾ ਹੈ, ਉਹਨਾਂ 'ਚ ਵੀ ਆ ਜਾਂਦਾ ਹੈ। ਪੁੱਛ ਪੁੱਛ ਲਿਓ ਤੁਸੀਂ, ਸਾਰੇ ਕਮੈਂਟ ਕਰੋਗੇ, ਹੁੰਦਾ ਹੀ ਹੁੰਦਾ ਹੀ, ਛਣ ਛਣ ਕੇ ਆਉਂਦਾ ਰਹਿੰਦਾ ਬਾਰੀਕ ਰੇਤਾ।
ਹੈਂ? ਇੱਕ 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 ਕੀ ਕਹਿੰਦੇ ਵਲੋਗ ਦੇ ਵਿੱਚ ਪੰਜਾਹ ਗੱਲਾਂ ਪੁੱਛ ਲੈਂਦੀ, ਅਗਲੇ ਕੀ ਕੀ ਦੱਸਣ। ਪਹਿਲਾਂ ਦੀਮਕ ਦਾ ਪੁੱਛ ਲਿਆ, ਤੁਹਾਡੇ ਹੱਲ ਕੀ, ਇਹਦਾ ਹੱਲ ਕੀ ਆ?
ਸਾਰੀਆਂ ਕੋਈ ਇਹ ਸਾਰਿਆਂ ਦੀ ਅਹ, ਘ- ਘਰ ਘਰ ਦੀ ਕਹਾਣੀ ਹੈ ਇਹ, ਸੋ ਪ੍ਰੋਬਲਮ ਆ ਸਾਰਿਆਂ ਨੂੰ ਹੁੰਦੀ ਆ, ਕਦੇ ਕੁਛ ਕਦੇ ਕੁਛ, ਸਭ ਨੂੰ ਪਤਾ ਹੁੰਦਾ, ਸਭ ਦੇ ਅਲੱਗ ਅਲੱਗ ਐਕਸਪੀਰੀਅੰਸ ਹੁੰਦੇ ਆ ਨਾ।
ਹੈ ਚਲੋ ਚਲੋ ਕੱਪੜੇ ਕੱਢੀਏ ਹੁਣ। ਚਲੋ ਇਹਨੇ ਅੱਜ ਇਹਨੇ ਕੁੜੀ ਨੇ ਕੀ ਕਹਿੰਦੇ ਸਫਾਈ ਦਾ ਜ਼ਿੰਮਾ ਉਠਾ ਲਿਆ ਆ।
ਹਮ ਕੱਢੋ।
ਬਹੁਤ ਦਿਮਾਗ ਖਰਾਬ ਦੀ, ਜਦੋਂ ਸਫਾਈ ਕਰਨ ਲੱਗਦੀ ਤਿੰਨ ਚਾਰ ਘੰਟੇ ਬੰਨੇ ਜਾਂਦੇ ਆ।
ਕੱਪੜਿਆਂ ਦੀ ਕਰਨੀ ਆ ਨਾ ਅਲਮਾਰੀ ਸੈੱਟ।
ਮੇਰੀ ਬਸ ਮੈਂ ਛੁੱਟੀ ਦੱਸੋ ਆ, ਛੁੱਟੀ ਬੰਦਾ ਕਰੇ।
ਆਹ ਦੇਖੋ ਯਾਰ, ਮੇਰੇ ਗੱਲ ਸੁਣੋ, ਕੱਪੜੇ ਨਿਕਲਦੇ ਨਹੀਂ ਯਾਰ, ਦੇਖੋ ਕੱਪੜੇ ਨਹੀਂ ਨਿਕਲਦੇ, ਲੱਭਦੇ ਹੀ ਨਹੀਂ ਯਾਰ।
ਓਹੋ, ਕੱਪੜੇ ਦੇਖੋ ਕਿੰਨੇ ਆ।
ਫਿਰ ਹੁਣ ਤੂੰ ਫਿਰ ਕੱਲ ਤਾਂ ਹੁਣ ਤਾਂ ਥੋੜਾ ਟਾਈਮ ਠੀਕ ਹੋਈ ਆ, ਫਿਰ ਉਹ ਛੋਟੇ ਮੋਟੇ ਕੰਮ ਹੋਏ ਤੁਹਾਨੂੰ ਕਰਾਂ ਹੈ ਕਿੱਥੇ ਫਿਰ।
ਕਹਿੰਦੀ ਕੱਪੜੇ ਹੈ ਨਹੀਂਗੇ, ਤੁੰਨੇ ਹੋਏ ਅੰਦਰ ਕੱਪੜੇ। ਨਹੀਂ, ਤੂੰ ਤਾਂ ਕਹਿੰਦੀ ਮੇਰੇ ਤੋਂ ਕੱਪੜੇ ਹੈ ਨਹੀਂ। ਆ ਆ ਜਿਹੜੇ ਕੱਪੜੇ ਆ ਨਾ, ਇਹ ਤੋਂ ਇਲਾਵਾ ਇੱਥੇ ਕੱਪੜੇ ਆ, ਫਿਰ ਉਸ ਤੋਂ ਇਲਾਵਾ ਨੀਚੇ ਕੱਪੜੇ ਆ, ਉਸ ਤੋਂ ਇਲਾਵਾ ਬੈੱਡ ਦੇ ਵਿੱਚ ਕੱਪੜੇ ਆ, ਉਸ ਤੋਂ ਬਾਅਦ ਮੰਮੀ ਦੇ ਅਲਮਾਰੀ 'ਚ ਕੱਪੜੇ ਆ।
ਉਹ ਤਾਂ
ਕਿੰਨੇ ਕੱਪੜੇ ਆ ਤੇਰੇ ਤੋਂ? ਤੂੰ ਆਪਣੇ ਕੱਪੜੇ ਨਹੀਂ ਦਿੰਦੀ ਕਿਸੇ ਨੂੰ, ਦੇ ਦੇ ਬੰਦਾ ਗਰੀਬ ਗਰੂਬ ਨੂੰ।
ਪਾਣ ਨੂੰ ਭਾਦੇ ਮੈਂ ਤਾਂ ਕਿੰਨੇ ਦਿੰਦੀ ਆ, ਰਮਨ ਨੂੰ ਵੀ, ਗਿੰਨੀ ਨੂੰ ਵੀ, ਸਾਰਿਆਂ ਨੂੰ।
ਰਮਨ ਗਰੀਬ ਆ? ਮੈਂ ਗਰੀਬ ਨੂੰ ਕਿਹਾ ਕਿਸੇ ਗਰੀਬ ਨੂੰ ਦੇ ਦੇ।
ਗਰੀਬ ਨੂੰ ਥੋੜੇ, ਮੈਂ ਆਪਣੀ ਭੈਣ ਨੂੰ, ਆਪਣੀ ਨਨਾਣ ਨੂੰ ਦੇਵਾਂਗੀ, ਜ- ਜਿਹੜੇ ਪਾ ਸਕਦੇ ਉਹਨਾਂ ਨੂੰ ਦੇਵਾਂਗੀ ਨਾ।
ਨਹੀਂ, ਜੇ ਨਵੇਂ ਦੇ ਨਾ
ਨਵੇਂ ਕੱਪੜੇ ਐ, ਹਾਂ ਨਵੇਂ ਹੀ ਦਿੱਤੇ, ਮਤਲਬ ਪਾਏ ਨਹੀਂ ਮੇਰੇ ਤੋਂ। ਮੇਰਾ ਇਦਾਂ ਹੀ ਆ ਨਾ, ਇੱਕ ਵਾਰ ਸਿਲਾ ਲੈਂਦੀ ਫਿਰ ਮੇਰਾ ਦਿਲ ਭਰ ਜਾਂਦਾ, ਬਸ ਫਿਰ ਪਏ ਹੀ ਰਹਿੰਦੇ ਵਿਚਾਰੇ, ਇੱਕ ਅੱਧੇ ਤਾਂ ਅਨਟੱਚ ਪਏ ਆ।
ਇੱਕ ਦੋ ਵਾਰ ਚ ਤੇ ਪਾ ਲਓ ਉਹਨੂੰ ਫਿਰ, ਗਰੀਬ ਦੇ ਪੈਸੇ ਜ਼ਰੂਰੀ ਲਵਾਉਣੇ ਆ। ਸੇਲ ਲੱਗ ਗਈ ਕੱਪੜਿਆਂ ਦੀ, ਸੇਲ ਸੇਲ ਸੇਲ, ਭਾਰੀ ਕੱਪੜਿਆਂ ਦੀ ਸੇਲ ਲੱਗ ਗਈ ਆ। ਪੰਜਾਹ ਰੁਪਏ ਸ਼ਰਟ, ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ।
ਪੰਜਾਹ ਪੰਜਾਹ ਦੀ ਤਿੰਨ, ਪੰਜਾਹ ਦੀ ਤਿੰਨ, ਮੈਂ ਤਾਂ ਇਹਨਾਂ ਨੂੰ ਫ੍ਰੀ ਚ ਦੇਤਾ।
ਤੇ ਪੰਜਾਹ ਦੀ ਤਿੰਨ ਗਈ ਜਾਂਦੀ ਆ, ਪੰਜਾਹ ਦੀ ਇੱਕ ਕਹਿੰਦਾ ਪਿਆ ਹੈ।
ਕੋਈ ਨੀ, ਹੁਣ ਆਪਾਂ ਤੈਅ ਲਾ ਲਾ ਕੇ। ਹਾਂਜੀ, ਜੇ ਹੁਣ ਤੁਸੀਂ ਖਿਲਾਰਾ ਪਾਇਆ ਨਾ ਆਪਣੀ ਅਲਮਾਰੀ 'ਚ, ਦੋ ਮਹੀਨੇ ਤੱਕ ਮੈਂ ਸਾਮਾਨ ਨਹੀਂ ਕੱਢਦੀ ਨਾ।
ਹੂੰ ਮੈਂ ਕੀ ਖਲਾਰਾ ਪਾਉਣਾ? ਕੱਪੜੇ ਤੂੰ ਕੱਢ ਕੇ ਦੇ ਦਿਆ ਕਰ।
ਮੈਂ ਉਹ ਉਹ ਕੰਮ ਹੀ ਹੈ ਨਹੀਂ ਮੈਨੂੰ, ਮੈਨੂੰ ਉਹ ਕੰਮ ਹੈ ਨਹੀਂ।
ਆਹੋ ਨਾ, ਉਹ ਕੱਪੜੇ ਕੱਢ ਕੇ ਦੇ ਦਿਆ ਕਰ ਫਿਰ ਜ਼ਿਆਦਾ ਤੈਨੂੰ ਲੱਗਦਾ। ਤੇ ਇੱਧਰ ਕਿੱਧਰ ਆਈ ਆ? ਚੱਲ ਇੱਧਰ, ਚੱਲ ਬਾਹਰ, ਬਾਹਰ ਚੱਲ।
ਇਦਾਂ ਇਹ ਫਰੀ ਲੋਕਾਂ ਦਾ ਕੰਮ ਹੁੰਦਾ ਕੱਪੜੇ ਕੱਢ ਕੇ ਦਿਓ, ਤੁਸੀਂ ਨਿਆਣੇ ਹੋ।
ਮੈਂ ਲਿਆ, ਮੈਂ ਖਾ ਲਵਾਂ ਤੇਰੇ ਤੋਂ। ਨਿਆਣੇ ਹੋ ਕਿ ਤੂੰ ਕੱਢ ਕੇ ਦੇ ਦਿਆ ਕਰ ਕੱਪੜੇ।
ਹਾਂ, ਮੈਂ ਸਭ
ਤੂੰ ਕਹਿੰਦੀ ਆ ਨਾ ਖਲਾਰਾ ਪੈਂਦਾ ਆ, ਫੇਰ ਕੱਢ ਕੇ ਦੇ ਦਿਆ ਕਰ। ਇਹ ਹੇਜਲ ਆ ਜਾ ਮੇਰਾ ਬੱਚਾ, ਪੈ ਜਾਣੀ ਆ ਤੇਰੇ।
ਕਰ ਲੋ ਕੰਮ, ਜਦੋਂ ਤੱਕ ਉਹਨੇ ਉੱਠ ਜਾਣਾ।
ਨਹੀਂ, ਉਹ ਨਹੀਂ ਉੱਠਦੀ,
ਆਹੋ, ਨਹੀਂ ਉੱਠਦੀ, ਘੰਟਾ ਤਾਂ ਹੋ ਗਿਆ ਹਲੇ।
ਉਹ ਰਾਤੀ ਉੱਠੂਗੀ ਰਾਤੀ।
ਰਾਤੀ ਤਾਂ ਉੱਠਣਾ ਹੀ ਹੈ, ਪਰ ਹੁਣ ਵੀ ਤਾਂ ਉੱਠਣਾ ਹੀ ਹੈ। ਮੇਰਾ ਤਾਂ ਇੱਕ ਘੰਟਾ ਫਿਰ ਉਹਨੇ ਫਿਰ ਲਾ ਹੀ ਲੈਣਾ ਦੁੱਧ ਪੀਣਾ।
ਚੱਲ ਕੋਈ ਗੱਲ ਨਹੀਂ, ਓਕੇ। ਆ ਕੀ ਬਦਤਮੀਜੀ ਆ?
ਉਹ ਬਹੁਤ ਲੱਗੀ।
ਹੈਂ, ਕੱਪੜੇ ਦਾ ਖਲਾਰਾ ਪਾ ਕੇ ਤੇ ਤੂੰ ਆ ਰੋਟੀ ਵਿੱਚ ਵਿੱਚ ਹੀ ਖਾਣ ਲੱਗ ਪਈ, ਬਾਹਰ ਬਹਿ ਕੇ ਖਾ ਲਾ।
ਉੱਠਣ ਦੀ ਮੈਨੂੰ ਇੰਨੀ ਭੁੱਖ ਲੱਗੀ ਸੀ, ਰੋਟੀ ਬਣਾਉਣ ਦਾ ਟਾਈਮ ਆ, ਮੈਂ ਕਿਹਾ ਪਹਿਲਾਂ ਮੈਂ ਖਾ ਲਾਂ ਜਿਹੜੀ ਬਚੀ ਹੋਈ ਹੈ, ਫਿਰ ਬਣਾਉਂਦੀ ਸਾਰਿਆਂ ਲਈ।
ਹੂੰ
ਉਹ ਤੋਂ ਪਹਿਲਾਂ ਰੋਟੀ ਬਣਾਉਂਗੀ, ਫਿਰ ਇਹ ਸਭ। ਤੁਹਾਡੀ ਅਲਮਾਰੀ ਹੋ ਗਈ ਆ, ਦੇਖੋ।
ਖਾਲੀ ਹੋ ਗਈ ਆ, ਭਰਨੀ ਦਾ ਭਰਨੀ ਵੀ ਤੂੰ ਹੀ ਆ। ਚੱਲ ਜਲਦੀ ਕਰ, ਜਲਦੀ ਟਾਈਮ ਨਾਲ ਆ।
ਖਾਲੀ ਹੋ ਗਈ। ਜਲਦੀ ਜਲਦੀ ਨਹੀਂ ਹੋਣਾ, ਹਾਲੇ ਟਾਈਮ ਬਹੁਤ ਲੱਗਣਾ।
ਚੱਲ ਜਲਦੀ ਕਰ, ਜਲਦੀ।
ਠੀਕ ਸੀ।
ਕੀ ਕਰਦੀ ਪਈ ਆ ਹੁਣ? ਉਹ ਲੋਕਾਂ ਨੇ ਕਹਿਣਾ ਸਾਰਾ ਕੁਝ ਦਿਖਦਾ ਹੁੰਦਾ ਤਾਂ ਵੀ ਪੁੱਛਦੇ ਰਹਿੰਦੇ ਕੀ ਕਰਦੀ।
ਤੁਹਾਨੂੰ ਕੀ ਆ ਨਹੀਂ, ਤੁਹਾਨੂੰ ਉਹੀ ਕਹਿਣ ਲੱਗੀ, ਤੁਹਾਨੂੰ ਕੀ ਦਿਖਦਾ?
ਰੋਟੀ ਬਣਾਉਂਦੇ ਪਏ।
ਤੇ ਕੁਛ ਨਹੀਂ ਆ ਹੋ ਗਈ, ਦੇਖਿਆ ਹੋਇਆ ਕਿੰਨਾ ਕੁ ਹੋ ਗਈ ਹੈ।
ਨਹੀਂ, ਸਫਾਈ ਹੋ ਗਈ ਆ? ਹੂੰ, ਸਫਾਈ ਹੋ ਗਈ ਉੱਥੇ। ਜਲਦੀ ਕਰ ਤੂੰ, ਬਹੁਤ ਟਾਈਮ ਲੱਗਦੀ ਚੀਜ਼ਾਂ ਨੂੰ। ਚੱਲ ਚੱਲ ਜਲਦੀ ਕਰ।
ਬੰਦਾ ਖੁਦ ਬਣਾ ਲੇ ਰੋਟੀ, ਪਤਾ ਹੈ ਕੰਮ ਕਰਦੀ ਹੈ ਕੁੜੀ ਨੂੰ।
ਉਹ ਰੋਟੀ ਮੈਂ ਤਾਈਓ ਤਾਂ ਸਿੱਖਦਾ ਨਹੀਂ, ਮੈਨੂੰ ਬਣਾਉਣੀ ਪੈ ਜਾਣੀ ਆ।
ਹਮ
ਸਿੱਖਣੀ ਨਹੀਂ ਚੀਜ਼ ਵੀਰੇ ਏਦਾਂ ਦੀ ਕੋਈ, ਨਾ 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 ਨਾ, ਫੇਰ ਆਪ ਕਰਨਾ ਪੈ ਜਾਣਾ ਕੰਮ।
ਭੁੱਖੇ ਮਰੋ ਫਿਰ।
ਭੁੱਖੇ ਕੋਈ ਨਹੀਂ ਮਰਦਾ, ਮੈਗੀ ਜਿੰਦਾਬਾਦ।
ਮੈਗੀ ਨਾਲ ਹੀ ਗੁਜ਼ਾਰਾ ਹੋ ਜਾਊਗਾ।
ਮੈਗੀ ਨਾਲ ਗੁਜ਼ਾਰਾ ਹੋ ਜਾਊਗਾ। ਉਹ ਚੋਂ ਫੈਨ ਦੀ ਆਵਾਜ਼ ਆਣੀ ਵਿੱਚੋਂ, ਗਰਮੀ ਚ ਥੋੜਾ ਭਰਨਾ ਗਿਆ।
ਕੋਈ ਗੱਲ ਨੀ।
ਮੰਮੀ ਦਾ ਸੂਟ ਸੀ ਹੋ ਗਿਆ, ਦੇਖ ਕੇ ਆਵਾਂ ਮੈਂ। ਰੋਟੀ ਬਣਾ ਜਲਦੀ, ਭੁੱਖ ਬਹੁਤ ਲੱਗੀ, ਜਲਦੀ ਕਰ ਜਲਦੀ ਰੋਟੀ ਬਣਾ ਲਾ ਕੋਈ।
ਰੋਟੀ ਬਣਾਉਂਗੀ, ਮੇਰਾ ਹੋਰ ਬਹੁਤ ਟਾਈਮ ਪਿਆ ਹਲੇ। ਪਰੌਂਠੇ ਬਣਾ ਲਾ, ਦੁਪਹਿਰ ਨੂੰ ਕੌਣ ਪਰੌਂਠੀ ਤਲੇਗਾ?
ਚੱਲ ਦੌੜ ਵੇ, ਚੱਲ ਚੱਲ, ਚੁੱਪ ਚੁੱਪ। ਹਾਲੇ ਤੱਕ ਬਣਿਆ ਨਹੀਂ ਸੂਟ, ਵੜ ਗਿਆ ਹੇਜੂ ਦਾ, ਤਿਆਰ ਹੁੰਦਾ ਪਿਆ ਹਲੇ ਨਾ।
ਇਹ ਆ ਲਓ, ਆ ਲਓ,
ਇਹ ਹੈ ਆਮ ਜ਼ਿੰਦਗੀ, ਇਹ ਹੈ ਮੈਂਟੋਸ ਜ਼ਿੰਦਗੀ।
ਹੌਲੀ ਬੋਲ ਲੱਗੀ।
ਉਹ ਵੀ ਦੇਖ ਕਿੱਦਾਂ ਕੀ ਕਰਦੀ ਪਈ ਹੈ, ਉੱਠ ਗਈ
ਨਾਲੇ ਉਹੀ ਤਾਂ ਹੈ ਨਾ, ਦੇਖ ਲਓ, ਤੁਸੀਂ ਦਿਖ ਲਓ, ਕੁਛ ਦੇਖ ਲਓ।
ਹੈ। ਦਿਖਾ ਇਹ ਜੋ ਸੂਟ ਦਿਖਾ। ਵਾਓ, ਜਬ ਦਾਦੀ ਨੂੰ ਦਾਦੀ ਨੂੰ ਕਹਿ ਸਿੰਮੀ ਠੀਕ ਹੈ ਬਣਿਆ, ਖੁੱਲਾ ਥੋੜਾ ਨਾ।
ਹਾਂ, ਉਹੀ ਮੈਂ ਕਹਿੰਦੀ ਹੌਲੀ ਉਹਨਾਂ ਵੀ ਲਾਣਾ ਉੱਠਦਾ ਨਾ ਨਾਲ।
ਹਾਂ,
ਆ ਉੱਠਦਾ ਪਿਆ, ਇੰਨਾ ਲੱਗੂਗਾ ਨਾ ਫੇਰ ਸੈੱਟ ਹੋਣਾ ਇਹ ਸਹੀ।
ਉਹਦਾ ਕਲਰ ਜੱਚ ਗਿਆ, ਕਲਰ ਤਾਂ ਜੱਚ ਹੀ ਜਾਂਦਾ ਮੇਰੇ ਬੁੱਗੇ ਨੂੰ। ਸੂਟ ਅੱਧੇ ਤੂੰ ਸਾਈਡ ਤੇ ਰੱਖਤੇ ਆ, ਪਰ ਸੂਟ ਹੱਲੇ ਵੀ ਦੇਖ ਲਓ ਕੁੜੀ ਕੋ ਕਿੰਨੇ ਆ। ਸਫਾਈ ਇਹਨੇ ਕਰ ਲਈ ਹੋਈ ਆ। ਮੇਰਾ ਖਾਨਾ ਦੇਖ ਕੇ ਉਹਦੇ ਵਿੱਚ ਤਿੰਨ ਚਾਰ ਟੀ-ਸ਼ਰਟਾਂ, ਦੋ ਤਿੰਨ ਪੈਂਟਾਂ ਆ।
ਉਹਦੇ ਵਿੱਚ ਮੈਂ ਕਿੰਨੀਆਂ ਕੱਢੀਆਂ, ਪੰਜ ਛੇ ਪੈਂਟਾਂ ਸੀਟੀਆਂ ਕੱਢ ਕੇ ਜਿਹੜੀ ਪਾਉਂਦੇ ਸੀ, ਤਿੰਨ ਚਾਰ ਟੀ-ਸ਼ਰਟਾਂ ਕੱਢੀਆਂ।
ਹਾਂ, ਆਹ ਕਿੰਨੇ ਸੂਟ ਆ ਹੁਣ ਦੇਖ ਲਓ ਤੁਸੀਂ, ਗਿਣ ਲਓ ਸਾਰੇ ਜਣੇ। ਜਿਹਨੇ ਅੱਜ ਤੋਂ ਬਾਅਦ ਮੈਨੂੰ ਕਿਹਾ, ਤੁਸੀਂ ਮੇਰਾ ਸਾਥ ਦਿਓ ਫਿਰ। ਜਿਹਨੇ ਕਿਹਾ ਹੈ
ਉਹਨਾਂ ਦਾ ਕੌਣ ਦੇਊ ਫਿਰ? ਉਹ ਜੇ ਉਹ ਵੀ ਕਹਿੰਦੀ ਹੀ ਹੋਣੀ ਆ ਜਿਹੜੀ ਕਹੂਗੀ ਯਾਰ, ਜੋ ਸੁਣਨ ਵਾਲੇ ਹੀ ਹੁੰਦੇ ਆ।
ਨਹੀਂ ਸੂਟ ਕਿੰਨੇ ਸੂਟ ਆ ਤੇਰੇ ਪਾਉਂਦੀ ਤੂੰ, ਕੀ ਕਹਿੰਦੇ ਟੀ-ਸ਼ਰਟਾਂ ਫੇਰ ਵੀ ਮੇਰੇ ਹੀ ਪਾਣੀਆਂ ਤੂੰ। ਹੈਂ, ਤੀਜੀ ਟੀ-ਸ਼ਰਟ ਪਾ ਲਈ ਸਵੇਰ ਦੀ ਤੂੰ।
ਫੇਰ ਮੈਂ ਹੁਣ ਨਹਾਈ ਆ ਸਾਡੇ ਜਦੋਂ ਦੀ, ਹੁਣ ਜਾ ਕੇ ਸ਼ਾਮ ਨੂੰ ਮੈਂ ਵਿਹਲੀ ਹੋਈ ਆ, ਹੁਣ ਲੰਮੇ ਪਾਉਣ ਲੱਗੇ।
ਹਾਂ ਚੱਲ ਫਿਰ ਦੌੜ, ਗੈਟ ਆਊਟ। ਆ ਮੇਰਾ ਬੁੱਗਾ
ਪਰਸ ਥੱਲੇ ਰੱਖੇ ਵਾ ਸਾਰਿਆਂ ਦੇ ਕੋਲ ਹੈ, ਪਰਸ ਥੱਲੇ ਰੱਖੇ ਸਾਰੇ।
ਹੈਂ, ਪਰਸ ਵੀ ਕਿੰਨਾ ਹੀ ਆ।
ਲੱਗਦੇ ਆ।
ਹਾਂ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਅੱਠ ਪਰਸ ਆ।
ਹਲੇ ਹੋਰ ਮੰਗਣੇ ਨੇ।
ਥੱਲੇ ਕੱਪੜੇ ਰੱਖੇ।
ਇਹ ਸਾਰੇ ਇੰਸਟਾਗ੍ਰਾਮ ਵਾਲੇ ਆ ਦੋਸਤੋ, ਲੋਕੀ ਭੇਜਦੇ ਨੇ ਇੰਸਟਾਗ੍ਰਾਮ ਤੋਂ।
ਥੱਲੇ ਮੈਂ ਉਹ ਕੱਪੜੇ ਪੈਕ ਕਰਕੇ ਰੱਖੇ ਆ ਜਿਹੜੇ ਨਵੇਂ ਆਣ ਜਾਣ ਲਈ, ਪੋਲੀਥੀਨਾਂ ਚ ਪੈਕ ਕਰਕੇ ਰੱਖੇ ਨਵੇਂ ਸੂਟ।
ਤਿੰਨ ਚਾਰ ਹੀ ਆ, ਉੱਪਰ ਵਾਲੇ ਵੀ ਨਵੇਂ ਹੀ ਆ।
ਉਸ ਬਾਕਸ 'ਚ ਵੀ ਹੈ। ਨਹੀਂ, ਡਰੈਸ ਆ ਜਿਹੜੀ ਆ।
ਚੱਲ ਗੈਟ ਆਊਟ ਹੋ ਜਾ ਇੱਥੋਂ।
ਉਸ ਬਾਕਸ 'ਚ ਵੀ।
ਹੇਜਲ ਕਿੱਥੇ ਆ?
ਬਾਹਰ ਗਈ ਤਾਂ ਫਿਰ।
ਚੱਲ ਬੰਦ ਕਰ ਦੇ ਅਲਮਾਰੀ।